ਅਗਲੀ ਗੱਲ ਕਰੀਏ, ਰਾਸ਼ਟਰਪਤੀ ਇਲੈਕਟ ਪ੍ਰੈਜ਼ੀਡੈਂਟ ਜਿਹੜੇ ਟਰੰਪ ਆ, ਸਾਬਕਾ ਪ੍ਰੈਜ਼ੀਡੈਂਟ ਤੇ ਜਿਹੜੇ ਹੁਣ ਅਗਲੇ ਪ੍ਰੈਜ਼ੀਡੈਂਟ ਬਣਨ ਜਾ ਰਹੇ ਆ, ਉਹਨਾਂ ਨੇ ਵੀਕਐਂਡ ਦੇ ਉੱਤੇ ਮੀਟ ਦਾ ਪ੍ਰੈਸ ਦੇ ਨਾਲ ਇੰਟਰਵਿਊ ਜਿਹੜੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਜਿਹੜੀਆਂ ਗੱਲਾਂ ਆ ਉਹ ਅ, ਦੱਸੀਆਂ ਜਿਹੜੀਆਂ ਉਹ ਹੈਗੀਆਂ ਆ। ਉਹਨਾਂ ਨੂੰ ਜਿਹੜਾ ਇਸ ਬਾਬਤ ਸਵਾਲ ਜਿਹੜਾ ਪੁੱਛਿਆ ਗਿਆ ਸੀਗਾ ਵੀ ਕੀ ਤੁਸੀਂ ਵਾਕਿਆ ਹੀ ਮਾਸ ਡੈਪੋਟੇਸ਼ਨਸ ਜਿਹੜੀਆਂ ਉਹ ਕਰੋਗੇ? ਉਹਨਾਂ ਨੇ ਕਿਹਾ ਵੀ ਆਪਣੇ ਕੋਲ ਹੁਣ ਕੋਈ ਚੁਆਇਸ ਨਹੀਂ ਰਹੀ। ਕਹਿੰਦੇ ਵੀ ਪਹਿਲੀ ਗੱਲ ਇਹ ਆ ਵੀ ਇਹਦੇ ਕਰਕੇ ਸਾਡਾ ਬਹੁਤ ਜ਼ਿਆਦਾ ਪਹਿਲਾਂ ਹੀ ਖਰਚਾ ਹੋ ਰਿਹਾ, ਕ੍ਰਿਮੀਨਲਸ ਜਿਹੜੇ ਉਹ ਇੱਥੇ ਆ ਚੁੱਕੇ ਆ ਤੇ ਅ, ਉਹਨਾਂ ਤੋਂ ਬਾਅਦ ਦੇ ਵਿੱਚ ਬਾਕੀਆਂ ਨੂੰ ਵੀ ਜਿਹੜਾ ਉਹ ਅ, ਬਾਹਰ ਘੱਲਿਆ ਜਾਊਗਾ। ਅ, ਇੱਥੇ ਜਿਹੜਾ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਵੀ ਕਿ ਜਿਹੜੀ ਮਿਕਸਡ ਫੈਮਿਲੀਜ਼ ਆ, ਵੀ ਕਈਆਂ ਦੇ ਇਲੀਗਲ ਨੇ, ਕਈਆਂ ਦੇ ਸਿਟੀਜ਼ਨ ਨੇ, ਤੇ ਕਹਿੰਦੇ ਵੀ ਪਰਿਵਾਰ ਵਿਛੋੜਾ ਜਿਹੜਾ ਉਹ ਨਾ ਹੋਵੇ, ਆਪਸ ਦੇ ਵਿੱਚ ਉਹ ਟੁੱਟ ਨਾ ਜਾਣ, ਇਸ ਲਈ ਸਾਰਿਆਂ ਨੂੰ ਹੀ ਜਿਹੜਾ ਅਸੀਂ ਘੱਲਣ ਦੇ ਹੱਕ ਦੇ ਵਿੱਚ ਆ। ਸੋ ਅ, ਇਹ ਐਡੀ ਸਖਤੀ ਵਾਲੇ ਪਾਸੇ ਨੂੰ ਜਿਹੜਾ ਉਹ ਅ, ਤੁਰੇ ਹੈਗੇ ਆ। ਉਹਨਾਂ ਨੇ ਸਪੈਸ਼ਲ ਜਿਹੜੇ ਬਾਰਡਰਸ ਆ ਟੌਮ ਹੋਮਨ, ਉਹਨਾਂ ਨੂੰ ਪੁਆਇੰਟ ਕੀਤਾ ਆ। ਅ, ਕਹਿੰਦੇ ਵੀ ਉਹ ਫੈਮਿਲੀ ਤੇ mixed immigration, they could be deported together, we separation ਤੋਂ ਬਚਾਅ ਕਰਨ ਦੇ ਲਈ ਉਹਨਾਂ ਸਾਰਿਆਂ ਨੂੰ ਹੀ ਜਿਹੜਾ ਉਹ ਡਿਪੋਰਟ ਕਰ ਦਿੱਤਾ ਜਾਊਗਾ, ਜੇ ਕਿਸੇ ਦੇ ਪਰਿਵਾਰ ਦੇ ਵਿੱਚ ਇੱਕ ਵੀ ਜਣਾ ਡਿਪੋਰਟ ਕਰਨ ਵਾਲਾ ਬਣਦਾ ਤੇ ਬਾਅਦ ਚ ਸੈਪਰੇਸ਼ਨ ਦਾ ਜਿਹੜਾ ਉਹ ਰੌਲਾ ਨਾ ਪਵੇ। ਇਸੇ ਹੀ ਗੱਲਬਾਤ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਫੇਰ ਕਿਹਾ ਵੀ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਆ, ਉਸ ਨੂੰ ਉਹ ਖਤਮ ਕਰਨ ਦੀ ਇੱਛਾ ਜਿਹੜੀ ਆ ਉਹ ਉਹ ਰੱਖਦੇ ਆ। ਤੇ ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਪਹਿਲੇ ਦਿਨ ਹੀ ਉਹਨਾਂ ਨੇ ਉਹ ਕਰ ਦੇਣਾ, ਪਰ ਉਸ ਦੇ ਉਲਟ ਕਾਫੀ ਵੱਡੇ ਲੀਗਲ ਚੈਲੰਜਸ ਜਿਹੜੇ ਆ ਉਹ ਹੋ ਜਾਣਗੇ। ਅਮੈਂਡਮੈਂਟ ਨੂੰ ਕੋਈ ਐਗਜ਼ੈਕਟਿਵ ਆਰਡਰ ਦੇ ਨਾਲ, ਸੰਵਿਧਾਨ ਦੀ ਅਮੈਂਡਮੈਂਟ ਨੂੰ ਕੋਈ ਐਗਜ਼ੈਕਟਿਵ ਆਰਡਰ ਦੇ ਨਾਲ ਬਦਲ ਤਾਂ ਜਿਹੜਾ ਉਹ ਨਹੀਂ ਸਕਦਾ। ਅ, ਸੋ ਇਹ ਅ, ਹੁਣ ਦੇਖਣ ਵਾਲੀ ਗੱਲ ਰਹੂਗੀ ਵੀ ਅ, ਟਰੰਪ ਹੁਣੀ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਹਟਾਉਣ ਨੂੰ ਲੈ ਕੇ ਕਿਹੜਾ ਰੁੱਖ ਜਿਹੜਾ ਆ, ਕਿਹੜਾ ਰਾਹ ਜਿਹੜਾ ਅਖਤਿਆਰ ਅ, ਕਰ ਸਕਦੇ ਹੈਗੇ ਆ। ਟਰੰਪ ਹੁਣਾਂ ਨੇ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਡ੍ਰੀਮਰਸ ਆ, ਡਾਕਾ ਵਾਲੇ ਆ, ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਉਹ ਰਾਹ ਉਹਨਾਂ ਦੇ ਲੱਭਣ ਦੇ ਲਈ ਉਹਨਾਂ ਨੇ ਅ, ਜਿਹੜਾ ਉਹ ਕਹਿੰਦੇ ਵੀ ਮੈਂ ਓਪਨਨੈਸ ਜਿਹੜੀ ਉਹ ਅ, ਦਿਖਾਊਂਗਾ, ਜਿਨ੍ਹਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਅ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਉਹ ਲੈ ਤੇ ਆਂਦੇ ਸੀਗੇ ਛੋਟੀ ਉਮਰੇ ਯੂ ਐਸ ਦੇ ਵਿੱਚ, ਤਾਂ ਜੋ ਅਮਰੀਕਾ ਦੇ ਵਿੱਚ ਉਹ ਅ, ਰਹਿ ਸਕਣ। ਸੋ ਡਾਕਾ ਵਾਲਿਆਂ ਨੂੰ ਲੈ ਕੇ ਅ, ਇਹ ਕੁਛ ਜਿਹੜਾ ਉਹ ਹੋ ਰਿਹਾ ਆ। ਸੋ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਹਰਜੋਤ ਸਿੰਘ ਜੀ, ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਮਾਸ ਡੈਪੋਟੇਸ਼ਨਸ ਦੇ ਵੱਲ ਇਹ ਕੰਮ ਵਧਣਾ ਹੀ ਵਧਣਾ ਆ, ਉਹ ਉਹਨਾਂ ਨੇ ਕਰਨਾ ਹੀ ਕਰਨਾ ਆ, ਤੇ ਇੱਥੋਂ ਤੱਕ ਕਿ ਮਿਕਸਡ ਫੈਮਿਲੀਜ਼ ਨੂੰ ਵੀ ਸੈਪਰੇਟ ਕਰਨ ਦੀ ਬਜਾਏ ਸਾਰਿਆਂ ਨੂੰ ਡਿਪੋਰਟ ਕਰਨ ਦੇ ਵੱਲ ਨੂੰ ਵੀ ਜਿਹੜਾ ਉਹ ਵਿਚਾਰ ਅ, ਕਰ ਰਹੇ ਨੇ, ਤੇ ਬਰਥ ਰਾਈਟ ਸਿਟੀਜ਼ਨਸ਼ਿਪ ਆ ਉਸ ਨੂੰ ਖਾਰਜ ਕਰਨ ਦੇ ਵੱਲ ਨੂੰ ਵੀ ਉਹਨਾਂ ਦਾ ਮਨ ਜਿਹੜਾ ਉਹ ਬਣਦਾ ਜਾ ਰਿਹਾ ਹੈਗਾ ਆ।
ਸੋ ਬਿਲਕੁਲ ਹੁਣ ਇਹਦੇ ਵਿੱਚ ਇਹ ਆ ਗਿਆ ਵੀ ਜਿਹੜੇ ਸਿਟੀਜ਼ਨ ਆ ਉਹ ਵੀ ਡਿਪੋਰਟ ਕੀਤੇ ਜਾ- ਜਾਊਗੇ ਜੇ ਅ, ਜਿਹੜੀਆਂ ਮਿਕਸ ਫੈਮਿਲੀਜ਼ ਹੈਗੀਆਂ। ਮੰਨ ਲਓ ਵੀ ਇੱਕ ਨਿਆਣਾ ਸਿਟੀਜ਼ਨ ਆ, ਤਿੰਨ ਜਣੇ ਇਲੀਗਲ ਹੈਗੇ ਆ, ਅ, ਤੇ ਉਹ ਕਹਿੰਦੇ ਵੀ ਜੇ ਫਿਰ ਅ, ਨਹੀਂ ਪਰਿਵਾਰ ਅ, ਚਾਹੁੰਦਾ।
ਅਲੱਗ ਹੋਣਾ ਚਾਹੁੰਦਾ।
ਜੀ ਹਾਂ, ਸੋ ਟਰੰਪ ਹੋਣਾ ਨੇ ਐਕਨੋਲਜ ਕੀਤਾ ਆ ਵੀ ਇਹ ਜਿਹੜੀ ਪਾਲਿਸੀ ਆ ਬਹੁਤ ਅਨਪਪੂਲਰ ਵੀ ਰਹੇਗੀ, ਅ, ਕਿਉਂਕਿ ਅ, ਕਹਿੰਦੇ ਵੀ ਸਾਨੂੰ ਪਰ ਜਿਹੜੇ ਲਾਅ ਆ ਉਹ ਫੋਲੋ ਕਰਨੇ ਪਊਗੇ।
ਹੂੰ ਹੂੰ ਹੂੰ
ਅ, ਇਹ ਕਹਿੰਦੇ ਇਸ ਗੱਲ ਦਾ ਮੈਨੂੰ ਪਤਾ ਆ ਵੀ ਬਹੁਤ ਸਾਰੇ ਲੋਕ ਪਸੰਦ ਨਹੀਂ ਕਰੂਗੇ, ਵੀ ਮੰਨ ਲਓ ਵੀ ਕਹਿੰਦੇ ਵੀ ਇੱਕ ਲੇਡੀ ਹੈਗੀ ਆ, ਅ, ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਆ ਤੇ ਅਸੀਂ ਉਹਨੂੰ ਡਿਪੋਰਟ ਕਰਦੇ ਹਾਂ। ਕਈ ਕਹਿੰਦਾ ਵੀ ਜਿਹੜੇ ਲੇਡੀਜ਼ ਗਰੁੱਪ ਆ, ਬੀਬੀਆਂ ਦੇ ਗਰੁੱਪ ਆ, ਉਹ ਰੌਲਾ ਪਾਣਗੇ, ਅ, ਪਰ ਅ, ਕਹਿੰਦੇ ਵੀ ਅਮਰੀਕਾ ਦੇ ਵਿੱਚ ਜਿਹੜੇ ਰੂਲ ਆ, ਰੂਲ ਆਫ ਲਾ ਆ, ਉਹਨਾਂ ਨੂੰ ਲਾਣਾ ਬਹੁਤ ਜ਼ਰੂਰੀ ਆ, ਜੋ ਕਾਫੀ ਲੰਮੇ ਸਮੇਂ ਤੋਂ ਅ, ਤੋੜੇ ਜਾ ਰਹੇ ਸੀਗੇ। ਤੇ ਮਿਕਸਡ ਫੈਮ ਇਮੀਗ੍ਰੇਸ਼ਨ ਦਾ ਵੀ ਦੱਸਤਾ ਉਹਨਾਂ ਨੇ, ਮਿਕਸ ਫੈਮਿਲੀ ਦਾ। ਉਹ ਤੋਂ ਬਿਨਾਂ ਫਿਰ ਜਿਹੜਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਆ ਵੀ ਬਰਥ ਰਾਈਟ ਸਿਟੀਜ਼ਨਸ਼ਿਪ, ਆਪਾਂ ਦੇਖਿਆ ਹੀ ਆ ਪਿਛਲੇ ਲੰਮੇ ਸਮੇਂ ਤੋਂ ਖਾਸ ਕਰਕੇ ਚਾਈਨੀਜ਼ ਮੂਲ ਦੇ ਲੋਕ ਬਹੁਤ ਸਾਰੇ ਇੱਥੇ ਆਉਂਦੇ ਆ। ਅ, ਉਹਨਾਂ ਦਾ ਮੇਨ ਮਕਸਦ ਹੀ ਇਹ ਹੁੰਦਾ, ਖਾਸ ਕਰਕੇ ਸਦਰਨ California ਦੇ ਵਿੱਚ ਤਾਂ ਇਦਾਂ ਦੇ ਕਈ ਹਸਪਤਾਲ ਛੋਟੇ ਛੋਟੇ ਜਿਹੜੇ ਬਰਥ ਸੈਂਟਰ ਜਿਹੜੇ ਆ ਉਹ ਬਣੇ ਹੋਏ ਸੀ ਵੀ ਜੀ ਇੱਥੇ ਨਿਆਣਾ ਜੰਮ ਗਿਆ ਤੇ ਉਹ ਸਿਟੀਜ਼ਨ ਹੋ ਗਿਆ ਤੇ ਮੁੜ ਕੇ ਉਹ ਵਾਪਸ ਚੱਲ ਜਾਓ ਤਾਂ ਜਦੋਂ ਇੱਕੀਆਂ ਦੇ ਹੋ ਗਏ ਤੇ ਫਿਰ ਉਹ ਅਪਲਾਈ ਵੀ ਕਰ ਸਕਦੇ ਆ ਜਾਂ ਇੱਥੇ ਵੀ ਰਹਿੰਦੇ ਆ। ਹੋਰ ਹੁਣ ਪਿਛਲੇ ਸਮੇਂ ਤਾਂ ਆਪਾਂ ਪੰਜਾਬੀ ਵੀ ਦੇਖਿਆ ਬਹੁਤ ਸਾਰੇ ਕੈਨੇਡਾ ਤੋਂ ਆ ਰਹੇ ਸੀ California ਦੇ ਵਿੱਚ, ਜਿੱਥੇ ਪਤਾ ਹੈ ਵੀ California ਦੇ ਵਿੱਚ ਜਿਹੜਾ ਹੈਲਥ ਇੰਸ਼ੋਰੈਂਸ ਆ ਉਹ ਟੋਟਲੀ ਫ੍ਰੀ ਹੈਗੀ ਆ, ਚਾਹੇ ਤੁਸੀਂ ਇਲੀਗਲ ਵੀ ਹੈਗੇ ਆ। ਸੋ ਅ, ਇੱਕ ਚੀਜ਼ ਜ਼ਰੂਰ ਉਹਨਾਂ ਨੇ ਡਾਕਾ ਨੂੰ ਲੈ ਕੇ ਕੀਤੀ ਹੈਗੀ ਆ। ਕਹਿੰਦੇ ਵੀ ਜਿਹੜੇ ਡਾਕਾ ਵਾਲੇ ਅ, ਨਿਆਣੇ ਆ, ਹੁਣ ਉਹ ਨਿਆਣੇ ਨਹੀਂ ਰਹੇ, ਉਹ ਹੁਣ ਸਿਆਣੇ ਹੋ ਗਏ। ਉਹਨਾਂ ਚੋਂ ਕਈ ਸਕਸੈਸਫੁਲ ਬਿਜ਼ਨਸਮੈਨ ਵੀ ਹੈਗੇ ਆ, ਕਈ ਵਧੀਆ ਜੌਬਸ ਕਰਦੇ ਆ ਗਵਰਨਮੈਂਟ ਲਈ ਅ, ਜਾਂ ਹੋਰ ਫੀਲਡ ਦੇ ਵਿੱਚ। ਉਹਨਾਂ ਦੇ ਉੱਤੇ ਉਹ ਕਹਿੰਦੇ ਵੀ ਮੈਂ ਡੈਮੋਕਰੇਟਸ ਦੇ ਨਾਲ ਰਲ ਕੇ ਜ਼ਰੂਰ ਅ, ਉਹਨਾਂ ਦਾ ਜਿਹੜਾ ਸੋਲੂਸ਼ਨ ਆ ਉਹ ਕੱਢੂੰਗਾ। ਸੋ ਇਹ ਇੱਕ ਗੁੱਡ ਚੀਜ਼ ਆ। ਅ, ਜਿਹੜੇ ਡਾਕਾ ਵਾਲੇ ਅ, ਜਿਨ੍ਹਾਂ ਨੂੰ ਪ੍ਰੈਜ਼ੀਡੈਂਟ ਓਬਾਮਾ ਹੁਣਾਂ ਨੇ ਕਿਹਾ ਸੀ ਵੀ ਉਹ ਪਰਮਾਨੈਂਟਲੀ ਰਹਿ ਸਕਦੇ ਹੈਗੇ ਆ, ਸੋ ਉਹਨਾਂ ਦੇ ਹੱਕ ਦੀ ਗੱਲ ਕੀਤੀ ਹੈਗੀ ਆ। ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ, ਪਿਛਲੀ ਵਾਰੀ ਵੀ ਜਿਹੜਾ ਪਹਿਲਾ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਸੀ, ਸੋ ਉਹਨਾਂ ਦਾ ਜਿਹੜਾ ਧਿਆਨ ਸੀ ਉਹ ਸੇਮ ਇਮੀਗ੍ਰੇਸ਼ਨ ਜਿਸ ਤਰ੍ਹਾਂ ਆਸਟ੍ਰੇਲੀਆ ਜਾਂ ਕੈਨੇਡਾ 'ਚ ਹੁੰਦੀ ਆ, ਪੁਆਇੰਟ ਬੇਸ ਸਿਸਟਮ ਦਾ ਸੀਗਾ ਅ, ਭਈ ਹਾਂ ਇਮੀਗ੍ਰੇਸ਼ਨ ਦੀ ਤਾਂ ਜ਼ਰੂਰਤ ਆ, ਪਰ ਲੀਗਲੀ ਜਿਹੜਾ ਆਉਣਾ ਚਾਹੁੰਦਾ ਆ, ਜੇ ਇੱਥੇ ਪੁਆਇੰਟ ਬੇਸ ਹੋਵੇ, ਉਹਦੇ ਡਿਗਰੀ ਹੋਵੇ, ਪ੍ਰੋਫੈਸ਼ਨਲ ਹੋਵੇ, ਏਜ ਕੀ ਹੈਗੀ ਆ, ਅ, ਇਹ ਸਾਰਾ ਕੁਝ ਉਹਦਾ ਦੇਖਿਆ ਜਾਵੇ।
ਜੀ।
ਸੋ ਪੋਲੀਟੀਕਲ ਅਸਾਈਲਮ ਵਾਲਾ ਤਾਂ ਉਹ ਅ, ਪਤਾ ਨਹੀਂ ਹੁਣ ਲੀਗਲੀ ਬੰਦ ਕਰ ਸਕਦੇ ਆ ਕਿ ਨਹੀਂ, ਪਰ ਉਹਦੇ ਜਿਹੜੇ ਉਹ ਅਗੇਂਸਟ ਹੈਗੇ ਆ। ਫੈਮਿਲੀ ਜਿਹੜਾ ਵੀਜ਼ਾ ਆ, ਉਹ ਉਹ ਤਾਂ ਪਹਿਲਾਂ ਹੀ ਜਿੱਦਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਲੇਟ ਚੱਲ ਰਿਹਾ ਹੈਗਾ। ਸੋ ਸਭ ਤੋਂ ਮੇਨ ਮੁੱਦਾ ਇਸ ਵਾਰੀ ਇਲੈਕਸ਼ਨ ਦੇ ਵਿੱਚ ਇਮੀਗ੍ਰੇਸ਼ਨ ਦਾ ਹੀ ਸੀਗਾ, ਫਿਰ ਕ੍ਰਾਈਮ ਤੁਹਾਨੂੰ ਪਤਾ ਹੀ ਆ। ਸੋ ਇਹ ਇਹ ਨੈਚੁਰਲੀ ਉਹ ਇਹਦੇ ਉੱਤੇ ਵਰਕਆਊਟ ਕਰੂਗੇ ਕਰੂਗੇ। ਕਈ ਲੋਕ ਆਪਾਂ ਨੂੰ ਵੀ ਮਿਲਦੇ ਰਹਿੰਦੇ ਆ, ਕੱਲ੍ਹ ਵੀ ਮਿਲੇ ਸੀ, ਕਹਿੰਦੇ ਵੀ ਨਹੀਂ, ਉਹ ਜਿੱਦਾਂ ਵੋਟਾਂ ਲੈਣ ਲਈ ਹੋਰ ਗੱਲ ਹੁੰਦੀ ਆ, ਬਾਅਦ ਚ ਉਹਨੀ ਠੰਡੇ ਹੋ ਜਾਣਾ। ਪਰ ਮੇਰੀ ਸੋਚਣੀ ਇਹ ਆ ਵੀ ਜਿਹੜਾ ਟਰੰਪ ਹੋਣੀ ਆ, ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਚਾਰ ਸਾਲ ਰੂਲ ਕਰਨ ਲਈ ਨਹੀਂ ਸੋਚ ਰਿਹਾ, ਉਹ ਬਾਰਾਂ ਸਾਲ ਲਈ ਸੋਚ ਰਿਹਾ। ਚਾਰ ਸਾਲ ਤੋਂ ਬਾਅਦ ਜਿਹੜੇ ਵੈਂਸ ਆ ਵਾਈਸ ਪ੍ਰੈਜ਼ੀਡੈਂਟ ਪੇ, ਉਹਨਾਂ ਨੂੰ ਵੀ ਕਿਸ ਤਰ੍ਹਾਂ ਆਪਾਂ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਜਿਤਾਉਣਾ ਹੈਗਾ, ਕਿਉਂਕਿ ਡੈਮੋਕਰੇਟਸ ਨੂੰ ਬਹੁਤ ਵੱਡਾ ਸੈਟਬੈਕ ਲੱਗਾ ਹੈਗਾ। ਕਾਂਗਰਸ ਵੀ ਗਈ, ਸੈਨੇਟ ਵੀ ਗਈ, ਪ੍ਰੈਜ਼ੀਡੈਂਟ ਦੀ ਜਿਹੜੀ ਪੋਸਟ ਆ ਉਹ ਵੀ ਗਈ ਹੈਗੀ ਆ। ਹਾਲਾਂਕਿ ਕਾਂਗਰਸ ਦੇ ਵਿੱਚ ਥੋੜ੍ਹਾ ਹੀ ਫਰਕ ਹੈਗਾ। ਸੋ ਡੈਮੋਕਰੇਟਸ ਨੂੰ ਵੀ ਕਾਫੀ ਹਾਰਡ ਵਰਕ ਕਰਨਾ ਪਊਗਾ। ਕਿਤੇ ਨਾ ਕਿਤੇ ਮੈਂ ਸੁਣ ਰਿਹਾ ਸੀ ਪ੍ਰੈਜ਼ੀਡੈਂਟ ਬਰਾਕ ਓਬਾਮਾ ਹੁਣਾਂ ਦਾ ਇੱਕ ਭਾਸ਼ਣ ਦਿੱਤਾ ਉਹਨੇ ਪਿਛਲੇ ਵੀਕ, ਉਹ ਕਹਿੰਦੇ ਵੀ ਇਕੱਲਾ ਕ੍ਰਿਟੀਸਾਈਜ਼ ਵਾਲਾ ਜਾਂ ਜਿਹੜਾ ਆਪਾਂ ਪਹਿਲਾਂ ਚੱਲ ਕਰ ਰਹੇ ਸੀ ਨਾ, ਉਹ ਨਹੀਂ ਚੱਲਣਾ ਹੈਗਾ, ਆਇਡੈਂਟੀਟੀ ਪੋਲਿਟਿਕਸ ਦਾ ਹੋਰ ਵੀ ਸਾਨੂੰ ਰਲ ਕੇ ਜਿਹੜਾ ਕੰਮ ਕਰਨਾ ਚਾਹੀਦਾ ਹੈਗਾ। ਸੋ ਉਹਨਾਂ ਨੂੰ ਵੀ ਲੱਗਦਾ ਆ ਵੀ ਰਲ ਕੇ ਜੇ ਕਰਾਂਗੇ ਤੇ ਮੁਲਕ ਦੇ ਲਈ ਵੀ ਬੈਟਰ ਹੋਊਗਾ ਤੇ ਆਮ ਲੋਕਾਂ ਦੇ ਲਈ ਵੀ ਜਿਹੜਾ ਆ ਉਹ ਬੈਟਰ ਹੋਊ।
ਜੀ ਬਿਲਕੁਲ, ਇਸੇ ਨਾਲ ਦੇ ਨਾਲ ਡੋਨਲਡ ਟਰੰਪ ਹੁਣਾਂ ਨੇ ਕਿਹਾ ਵੀ ਉਹ ਜਿਹੜੇ ਛੇ ਜਨਵਰੀ ਦੇ ਜਿਨ੍ਹਾਂ ਨੇ ਕੀਤੀ ਸੀ ਹਿੰਸਾ, ਉਹਨਾਂ ਨੂੰ ਵੀ ਉਹ ਮਾਫ ਕਰਨ ਦੇ ਹੱਕ 'ਚ ਆ। ਡਰਿਲ ਬੇਬੀ ਡਰਿਲ, ਤੇਲ ਕੱਢਣ ਨੂੰ ਲੈ ਕੇ ਉਹ ਉਹਨਾਂ ਨੇ ਵੀ ਜਿਹੜੀ ਉਹ ਗੱਲ ਕੀਤੀ ਆ। ਟੈਰਿਫਸ ਨੂੰ ਲੈ ਕੇ ਉਹਦੇ ਕੀ ਕਨਸੀਕੁਐਂਸ ਹੋਣਗੇ, ਲੋਕਾਂ ਦੇ ਉੱਤੇ ਇਸ ਦਾ ਕੀ ਅਸਰ ਹੋਊਗਾ। ਕਹਿੰਦੇ ਵੀ ਉਹਨਾਂ ਨੂੰ ਪੁੱਛੇਗਾ ਵੀ ਤੁਸੀਂ ਗਰੰਟੀ ਕਰ ਸਕਦੇ ਆ ਵੀ ਲੋਕਾਂ ਨੂੰ, ਪਰਿਵਾਰਾਂ ਨੂੰ ਹੋਰ ਜ਼ਿਆਦਾ ਟੈਰਿਫ ਦੇ ਕਰਕੇ ਪੇ ਨਹੀਂ ਕਰਨਾ ਪਊ? ਕਹਿੰਦਾ ਵੀ ਗਰੰਟੀ ਕੋਈ ਨਹੀਂ। ਕਹਿੰਦਾ ਮੈਂ ਕੱਲ੍ਹ ਦੀ ਵੀ ਗਰੰਟੀ ਨਹੀਂ ਕਰ ਸਕਦਾ। ਕਹਿੰਦਾ ਵੀ ਇਹ ਇਹ ਕੁਛ ਨਹੀਂ ਇਸ ਦੇ ਬਾਰੇ ਕਿਹਾ ਜਾ ਸਕਦਾ, ਪਰ ਮੈਂ ਇਹ ਕਹਿੰਦਾ ਆ ਵੀ ਗ੍ਰੇਟੈਸਟ ਇਕਨੋਮੀ ਹੋਊਗੀ ਇਤਿਹਾਸ ਦੇ ਵਿੱਚ, ਜਿੱਦਾਂ ਆਪਾਂ ਪ੍ਰੀ ਕੋਵਿਡ ਦੇ ਵਿੱਚ ਦੇਖਿਆ ਸੀਗਾ। ਸੋ ਟੈਰਿਫ ਦੇ ਨਾਲ ਲੋਕਾਂ ਦੇ ਉੱਤੇ ਜਿਹੜਾ ਉਹ ਅਸਰ ਪੈ ਸਕਦਾ ਆ, ਇਹ ਬਾਰ-ਬਾਰ ਜਿਹੜਾ ਉਹ ਲੋਕ ਦੱਸ ਰਹੇ ਆ, ਅਰਥ ਸ਼ਾਸਤਰੀ ਜਿਹੜੇ ਦੱਸਦੇ ਆ। ਪਰ ਹੁਣ ਦੇਖੋ ਇਸ ਦੇ ਨਾਲ ਕੀ ਜਿਹੜਾ ਇਸ ਦੇ ਵਿੱਚ ਬਣਦਾ ਆ। ਸੋ ਉਹਨਾਂ ਨੇ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਕੀ ਤੁਸੀਂ ਆਪਣੇ ਵਿਰੋਧੀਆਂ ਦੇ ਉਲਟ ਵੀ ਜਿਹੜਾ ਉਹ ਜਿਹੜਾ ਉਹ ਜਾ ਸਕਦੇ ਹੈਗੇ ਆ? ਕਹਿੰਦੇ ਵੀ ਜਿਹੜੇ ਕਰਪਟ ਨੇ ਉਹਨਾਂ ਨੂੰ ਜਿਹੜਾ ਉਹ ਬਚਣ ਦੀ ਲੋੜ ਆ, ਜਿਹੜਾ ਧੱਕਾ ਕਰਦੇ ਆ ਉਹਨਾਂ ਨੂੰ ਜਿਹੜਾ ਉਹ ਬਚਣ ਦੀ ਲੋੜ ਆ। ਉਹਨਾਂ ਨੇ ਕਿਹਾ ਵੀ ਮੈਂ ਇਹ ਸਾਰਾ ਕੁਛ ਅਟਰਨੀ ਜਨਰਲ, ਜੇ ਉਹ ਉਹਨਾਂ ਦਾ ਰਾਹ ਪੱਧਰਾ ਹੁੰਦਾ ਆ, ਅਟਰਨੀ ਜਨਰਲ ਉਹ ਨਿਯੁਕਤ ਹੋ ਜਾਂਦੇ ਆ, ਤੇ ਉਹਨਾਂ ਦੇ ਉੱਤੇ ਜਿਹੜਾ ਉਹ ਛੱਡੂੰਗਾ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਟਰੰਪ ਹੋਣਾਂ ਦੇ ਉਲਟ ਕੀਤੀਆਂ ਇਸ ਪ੍ਰਸ਼ਾਸਨ ਦੇ ਵਿੱਚ, ਉਹਨਾਂ ਨੂੰ ਦੇਖਣ ਲਈ। ਉਧਰ ਨਿਊਯਾਰਕ ਟਾਈਮਜ਼ ਵਾਲਿਆਂ ਨੇ ਇੱਕ ਓਪੀਨੀਅਨ ਆਰਟੀਕਲ ਛਾਪਿਆ ਸੀ, ਜਿਸ ਦੇ ਵਿੱਚ ਉਹ ਬਾਈਡਨ ਹੁਣਾਂ ਨੂੰ ਇਹ ਕਹਿ ਰਹੇ ਸੀਗੇ ਵੀ ਭਾਈ ਜਿਹੜੇ ਜਿਹੜੇ ਵੀ ਇੱਦਾਂ ਦੇ ਬੰਦੇ ਆ ਉਹਨਾਂ ਨੂੰ ਪਹਿਲਾਂ ਤੁਸੀਂ ਜਿਹੜੀ ਮਾਫੀ ਦੇ ਕੇ, ਜਿਹੜੀ ਪਾਰਡਨ ਕਰਕੇ ਜਿਹੜਾ ਚਲੇ ਜਾਓ, ਬਾਅਦ 'ਚ ਪਤਾ ਨਹੀਂ ਅੱਗੇ ਜਾ ਕੇ ਟਰੰਪ ਹੋਣਾਂ ਨੇ ਉਹਨਾਂ ਦੇ ਨਾਲ ਕੀ ਕਰਨਾ। ਸੋ ਨਵੇਂ ਸੂਰਜ ਰੋਜ਼ ਨਵੇਂ ਚੰਨ ਜਿਹੜੇ ਆ ਅਮਰੀਕਾ ਦੇ ਵਿੱਚ ਇੱਕ ਹਿਸਾਬ ਦੇ ਨਾਲ ਚੜ੍ਹ ਰਹੇ ਆ। ਸੋ ਸਿਆਸੀਕਰਨ ਹਰ ਇੱਕ ਚੀਜ਼ ਦਾ, ਹਰ ਇੱਕ ਖੇਤਰ ਦਾ, ਹਰ ਇੱਕ ਮਹਿਕਮੇ ਦਾ ਉਹ ਹੁੰਦਾ ਜਿਹੜਾ ਉਹ ਜਾ ਰਿਹਾ ਨਜ਼ਰ ਆ ਰਿਹਾ ਆ। ਸੋ ਸ਼ੁਰੂਆਤ ਕਿਹਨੇ ਕੀਤੀ, ਕਿਵੇਂ ਕੀਤੀ, ਪਰ ਅੱਜ ਜਿਹੜੀ ਉਹ ਆਪਾਂ ਇਸ ਹਾਲਤ ਦੇ ਵਿੱਚ ਇੱਥੇ ਪਹੁੰਚ ਚੁੱਕੇ ਹੈਗੇ ਆ। ਸੋ let's see ਕੀ ਜਿਹੜਾ ਇਸ ਦੇ ਵਿੱਚ ਅੱਗੇ ਬਣਦਾ ਆ। ਪਰ ਇਹ ਆ ਵੀ ਵੀਹ ਜਨਵਰੀ ਤੋਂ ਬਾਅਦ ਹਰਜੋਤ ਸਿੰਘ ਜੀ ਖਾਸੀ ਜਿਹੜੀ ਹਲਚਲ ਆ, ਹਫੜਾ ਦਫੜੀ ਆ, ਧੜਥੱਲੀ ਆ, ਉਹ ਪੂਰੀ ਤਰ੍ਹਾਂ ਮਚੀ ਜਾਵੇਗੀ।